ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਡਾ ਸਭ ਦਾ ਹਾਰਦਿਕ ਸਵਾਗਤ ਹੈ ਇਸ ਪਵਿੱਤਰ ਕਥਾ ਵਿੱਚ, ਜੋ ਸਾਨੂੰ ਜੀਵਨ ਦਾ ਸੱਚਾ ਅਰਥ ਸਿਖਾਉਂਦੀ ਹੈ। ਅੱਜ ਅਸੀਂ ਸੁਣਾਂਗੇ ਉਸ ਅਨੋਖੀ ਘਟਨਾ ਦੀ ਝਲਕ, ਜਦੋਂ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਪਿਆਰ, ਗਿਆਨ ਅਤੇ ਕਰੁਣਾ ਨਾਲ ਇੱਕ ਵੱਡੇ ਫਕੀਰ ਪੀਰ ਬਹਾਵਲ ਸ਼ੱਕਰ ਨੂੰ ਪਰਮਾਤਮਾ ਦੀ ਸੱਚਾਈ ਦਾ ਦਰਸ਼ਨ ਕਰਵਾਇਆ। ਇਹ ਉਸ ਸਮੇਂ ਦਾ ਦੌਰ ਸੀ ਜਦੋਂ ਦੁਨੀਆ ਧਰਮ, ਜਾਤ ਤੇ ਪੰਥਾਂ ਵਿੱਚ ਵੰਡ ਗਈ ਸੀ। ਹਰ ਕੋਈ ਆਪਣੇ ਆਪਣੇ ਮਤ ਤੇ ਅੜਿਆ ਹੋਇਆ ਸੀ। ਕੋਈ ਕਹਿੰਦਾ ਮੈਂ ਹਿੰਦੂ ਹਾਂ, ਕੋਈ ਕਹਿੰਦਾ ਮੈਂ ਮੁਸਲਮਾਨ ਹਾਂ, ਪਰ ਕੋਈ ਇਹ ਨਹੀਂ ਸੋਚਦਾ ਸੀ ਕਿ ਪਰਮਾਤਮਾ ਇੱਕ ਹੈ, ਜੋ ਸਭ ਵਿੱਚ ਇਕਸਾਰ ਵਸਦਾ ਹੈ। ਅਜਿਹੇ ਅੰਧਕਾਰ ਵਿੱਚ ਜਦੋਂ ਲੋਕ ਉਲਝੇ ਹੋਏ ਸਨ, ਤਦ ਪਰਮਾਤਮਾ ਨੇ ਆਪ ਮਨੁੱਖ ਰੂਪ ਧਾਰਿਆ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ, ਤਾਂ ਜੋ ਸੰਸਾਰ ਨੂੰ ਫੇਰ ਸੱਚੇ ਨਾਮ ਵੱਲ ਮੋੜਿਆ ਜਾ ਸਕੇ। ਗੁਰੂ ਨਾਨਕ ਦੇਵ ਜੀ ਆਪਣੀ ਪਹਿਲੀ ਉਦਾਸੀ ਤੇ ਨਿਕਲੇ, ਜੋ ਮਨੁੱਖਤਾ ਦੇ ਕਲਿਆਣ ਲਈ ਸੀ। ਗੁਰੂ ਜੀ ਆਪਣੇ ਪਿਆਰੇ ਸਾਥੀ ਭਾਈ ਮਰਦਾਨਾ ਜੀ ਨਾਲ ਪਿੰਡ-ਪਿੰਡ, ਸ਼ਹਿਰ-ਸ਼ਹਿਰ ਫਿਰਦੇ ਹੋਏ ਵਾਹਿਗੁਰੂ ਦਾ ਨਾਮ ਪ੍ਰਚਾਰ ਕਰਦੇ ਸਨ। ਗੁਰੂ ਜੀ ਦਾ ਸੁਨੇਹਾ ਬਹੁਤ ਸੌਖਾ ਸੀ। ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ, ਸਭ ਇੱਕ ਹੀ ਰੱਬ ਦੇ ਬੱਚੇ ਹਨ। ਕਹਿੰਦੇ ਹਨ ਕਿ ਇੱਕ ਦਿਨ ਗੁਰੂ ਨਾਨਕ ਦੇਵ ਜੀ ਆਪਣੀ ਯਾਤਰਾ ਕਰਦੇ ਹੋਏ ਬਠਿੰਡਾ ਖੇਤਰ ਵਿੱਚ ਪਹੁੰਚੇ। ਉਸ ਵੇਲੇ ਉੱਥੇ ਇੱਕ ਵੱਡਾ ਮੇਲਾ ਲੱਗਿਆ ਹੋਇਆ ਸੀ। ਦੂਰ-ਦੂਰ ਤੋਂ ਲੋਕ ਆਏ ਹੋਏ ਸਨ, ਕਿਉਂਕਿ ਉੱਥੇ ਇੱਕ ਪ੍ਰਸਿੱਧ ਮੁਸਲਮਾਨ ਫਕੀਰ ਪੀਰ ਬਹਾਵਲ ਸ਼ੱਕਰ ਦਾ ਬਹੁਤ ਨਾਮ ਸੀ। ਲੋਕ ਕਹਿੰਦੇ ਸਨ ਕਿ ਉਸ ਪੀਰ ਕੋਲ ਅਲੌਕਿਕ ਸ਼ਕਤੀਆਂ ਹਨ। ਉਹ ਜਾਦੂ ਨਾਲ ਲੋਕਾਂ ਦੀਆਂ ਬਿਮਾਰੀਆਂ ਦੂਰ ਕਰ ਦਿੰਦਾ ਹੈ, ਤੂਫਾਨ ਰੋਕ ਦਿੰਦਾ ਹੈ ਅਤੇ ਜੋ ਚਾਹੇ ਕਰ ਦਿੰਦਾ ਹੈ। ਲੋਕ ਉਸ ਨੂੰ ਖੁਦਾ ਦਾ ਨੁਮਾਇੰਦਾ ਮੰਨਦੇ ਸਨ। ਜਦੋਂ ਗੁਰੂ ਜੀ ਉੱਥੇ ਪਹੁੰਚੇ ਤਾਂ ਉਹਨਾਂ ਦੇ ਨਾਲ ਭਾਈ ਮਰਦਾਨਾ ਵੀ ਸਨ। ਲੋਕ ਉਹਨਾਂ ਨੂੰ ਵੇਖ ਕੇ ਹੈਰਾਨ ਰਹਿ ਗਏ। ਗੁਰੂ ਜੀ ਦਾ ਚਿਹਰਾ ਤੇਜ ਨਾਲ ਚਮਕ ਰਿਹਾ ਸੀ, ਜਿਵੇਂ ਅੰਦਰ ਕੋਈ ਪ੍ਰਕਾਸ਼ ਹੀ ਪ੍ਰਕਾਸ਼ ਭਰਿਆ ਹੋਵੇ। ਉਹਨਾਂ ਦਾ ਵੇਸ਼ ਨਾ ਹਿੰਦੂ ਜਿਹਾ ਸੀ, ਨਾ ਮੁਸਲਮਾਨ ਜਿਹਾ। ਕੋਈ ਕਹਿੰਦਾ ਇਹ ਸਾਧੂ ਲੱਗਦਾ ਹੈ, ਕੋਈ ਕਹਿੰਦਾ ਇਹ ਫਕੀਰ ਹੋਵੇਗਾ, ਪਰ ਕਿਸੇ ਨੂੰ ਸਮਝ ਨਹੀਂ ਆਉਂਦਾ ਸੀ ਕਿ ਇਹ ਕੌਣ ਹਨ। ਭੀੜ ਵਿੱਚ ਚਰਚਾ ਹੋਣ ਲੱਗੀ ਕਿ ਇਹ ਕੌਣ ਸੰਤ ਹਨ ਜੋ ਬਿਨਾਂ ਕਿਸੇ ਪਹਿਚਾਣ ਦੇ ਫਿਰਦੇ ਹਨ। ਜਦੋਂ ਇਹ ਗੱਲ ਪੀਰ ਬਹਾਵਲ ਸ਼ੱਕਰ ਦੇ ਕੋਲ ਪਹੁੰਚੀ ਤਾਂ ਉਸਨੇ ਵੀ ਉਤਸੁਕਤਾ ਨਾਲ ਕਿਹਾ ਕਿ ਜ਼ਰਾ ਉਹਨਾਂ ਨੂੰ ਬੁਲਾਓ, ਵੇਖਦਾ ਹਾਂ ਕਿਹੜੇ ਦਰਵੇਸ਼ ਹਨ ਜੋ ਮੇਰੇ ਇਲਾਕੇ ਵਿੱਚ ਆਏ ਹਨ। ਗੁਰੂ ਜੀ ਨੂੰ ਬੁਲਾਇਆ ਗਿਆ। ਗੁਰੂ ਜੀ ਨੇ ਮੁਸਕਰਾਉਂਦੇ ਹੋਏ ਕਿਹਾ, ਅਸੀਂ ਤਾਂ ਕਿਸੇ ਥਾਂ ਦੇ ਨਹੀਂ, ਅਸੀਂ ਤਾਂ ਉਸ ਦਾ ਹੀ ਨਾਮ ਜਪਦੇ ਹਾਂ ਜੋ ਸਭ ਦਾ ਹੈ। ਗੁਰੂ ਜੀ ਦੇ ਬਚਨ ਸੁਣ ਕੇ ਲੋਕ ਅਚੰਭਿਤ ਹੋ ਗਏ। ਪੀਰ ਨੇ ਵੀ ਪੁੱਛਿਆ, ਐ ਦਰਵੇਸ਼, ਦੱਸ ਤੂੰ ਹਿੰਦੂ ਹੈ ਜਾਂ ਮੁਸਲਮਾਨ? ਗੁਰੂ ਜੀ ਨੇ ਮੁਸਕਰਾ ਕੇ ਉੱਤਰ ਦਿੱਤਾ, ਨਾ ਮੈਂ ਹਿੰਦੂ ਹਾਂ, ਨਾ ਮੁਸਲਮਾਨ, ਮੈਂ ਤਾਂ ਉਸ ਇੱਕ ਪਰਮਾਤਮਾ ਦਾ ਬੰਦਾ ਹਾਂ ਜਿਸ ਨੇ ਸਭ ਨੂੰ ਬਣਾਇਆ ਹੈ।
ਪੀਰ ਇਹ ਸੁਣ ਕੇ ਚੌਂਕ ਗਿਆ। ਉਸਨੇ ਸੋਚਿਆ ਕਿ ਇਹ ਕਿਹੋ ਜਿਹੇ ਇਨਸਾਨ ਹਨ ਜੋ ਕਿਸੇ ਧਰਮ ਤੇ ਵਿਸ਼ਵਾਸ ਨਹੀਂ ਰੱਖਦੇ। ਉਹ ਬੋਲਿਆ, ਜੇ ਤੂੰ ਸੱਚਾ ਖੁਦਾ ਦਾ ਭਗਤ ਹੈ ਤਾਂ ਕੋਈ ਕਰਾਮਾਤ ਵਿਖਾ। ਗੁਰੂ ਜੀ ਨੇ ਸ਼ਾਂਤੀ ਨਾਲ ਕਿਹਾ, ਕਰਾਮਾਤ ਵਿਖਾਉਣਾ ਮੇਰਾ ਕੰਮ ਨਹੀਂ, ਮੈਂ ਤਾਂ ਨਾਮ ਦਾ ਵਪਾਰੀ ਹਾਂ, ਨਾਮ ਹੀ ਮੇਰਾ ਖਜ਼ਾਨਾ ਹੈ। ਪੀਰ ਨੇ ਇਹ ਸੁਣ ਕੇ ਗੁੱਸੇ ਵਿੱਚ ਕਿਹਾ, ਜੇ ਤੂੰ ਸੱਚਾ ਹੈ ਤਾਂ ਮੇਰੇ ਸਾਹਮਣੇ ਆਪਣੀ ਤਾਕਤ ਵਿਖਾ, ਨਹੀਂ ਤਾਂ ਤੇਰਾ ਝੂਠ ਸਭ ਦੇ ਸਾਹਮਣੇ ਖੁੱਲ੍ਹ ਜਾਵੇਗਾ। ਭੀੜ ਵਧਣ ਲੱਗੀ। ਕੁਝ ਨੇ ਕਿਹਾ, ਹੁਣ ਵੇਖਾਂਗੇ ਕੌਣ ਵੱਡਾ ਹੈ, ਸਾਡਾ ਪੀਰ ਜਾਂ ਇਹ ਸੰਤ। ਪੀਰ ਬਹਾਵਲ ਸ਼ੱਕਰ ਨੇ ਆਪਣੀਆਂ ਜਾਦੂਈ ਸ਼ਕਤੀਆਂ ਨਾਲ ਆਕਾਸ਼ ਵੱਲ ਕੁਝ ਕਲਾਮ ਪੜ੍ਹਨੇ ਸ਼ੁਰੂ ਕੀਤੇ। ਆਕਾਸ਼ ਵਿੱਚ ਬਿਜਲੀ ਚਮਕੀ, ਬੱਦਲ ਗੱਜੇ, ਹਵਾਵਾਂ ਚੱਲਣ ਲੱਗੀਆਂ। ਲੋਕ ਡਰ ਕੇ ਭੱਜਣ ਲੱਗੇ, ਪਰ ਗੁਰੂ ਜੀ ਸ਼ਾਂਤ ਬੈਠੇ ਰਹੇ। ਉਹਨਾਂ ਦੇ ਚਿਹਰੇ ਤੇ ਨਾ ਕੋਈ ਡਰ ਸੀ, ਨਾ ਕੋਈ ਬਦਲਾਅ। ਫੇਰ ਗੁਰੂ ਜੀ ਨੇ ਆਪਣੀਆਂ ਅੱਖਾਂ ਬੰਦ ਕੀਤੀਆਂ ਤੇ ਹੌਲੀ ਜਿਹਾ ਬੋਲੇ, ਸਤਨਾਮ ਵਾਹਿਗੁਰੂ। ਬਸ ਇੰਨਾ ਕਹਿਣਾ ਸੀ ਕਿ ਉਹ ਤੂਫਾਨ ਠੰਡਾ ਹੋ ਗਿਆ, ਆਕਾਸ਼ ਮੁੜ ਸਾਫ਼ ਹੋ ਗਿਆ, ਸੂਰਜ ਦੀਆਂ ਕਿਰਨਾਂ ਚੌਂ ਪਾਸੇ ਫੈਲ ਗਈਆਂ। ਲੋਕ ਹੈਰਾਨ ਰਹਿ ਗਏ। ਪੀਰ ਬਹਾਵਲ ਸ਼ੱਕਰ ਦਾ ਚਿਹਰਾ ਉਤਰ ਗਿਆ।
ਫਿਰ ਗੁਰੂ ਜੀ ਨੇ ਕਿਹਾ, ਪੀਰ, ਜੋ ਤਾਕਤ ਤੂੰ ਵਿਖਾਉਂਦਾ ਹੈ, ਉਹ ਅਹੰਕਾਰ ਦੀ ਤਾਕਤ ਹੈ ਤੇ ਜੋ ਤਾਕਤ ਮੇਰੇ ਪ੍ਰਭੂ ਦੀ ਹੈ, ਉਹ ਪਿਆਰ ਤੇ ਸੱਚੇ ਨਾਮ ਦੀ ਤਾਕਤ ਹੈ। ਖੁਦਾ ਨੂੰ ਪਾਉਣ ਲਈ ਕੋਈ ਚਮਤਕਾਰ ਨਹੀਂ ਚਾਹੀਦਾ, ਸਿਰਫ ਸੱਚਾ ਦਿਲ ਚਾਹੀਦਾ ਹੈ। ਪੀਰ ਦੀਆਂ ਅੱਖਾਂ ਵਿੱਚ ਹੁਣ ਸੰਦੇਹ ਨਹੀਂ ਰਿਹਾ। ਉਸਨੇ ਗੁਰੂ ਜੀ ਦੇ ਚਰਨਾਂ ਵਿੱਚ ਸਿਰ ਨਿਵਾ ਦਿੱਤਾ। ਉਹ ਬੋਲਿਆ, ਏ ਦਰਵੇਸ਼, ਤੂੰ ਸੱਚਮੁੱਚ ਖੁਦਾ ਦਾ ਦੋਸਤ ਹੈ। ਦੱਸ, ਮੈਂ ਕੀ ਕਰਾਂ ਤਾਂ ਜੋ ਮੈਂ ਵੀ ਉਸ ਨੂੰ ਪਾ ਸਕਾਂ? ਗੁਰੂ ਜੀ ਨੇ ਕਿਹਾ, ਸੱਚੇ ਦਿਲ ਨਾਲ ਨਾਮ ਜਪ, ਸੇਵਾ ਕਰ ਤੇ ਆਪਣੇ ਅੰਦਰ ਝਾਂਕ। ਖੁਦਾ ਬਾਹਰ ਨਹੀਂ, ਤੇਰੇ ਅੰਦਰ ਹੈ। ਪਰ ਪੀਰ ਬਹਾਵਲ ਸ਼ੱਕਰ ਅਜੇ ਵੀ ਮਨ ਹੀ ਮਨ ਸੋਚ ਰਿਹਾ ਸੀ ਕਿ ਸ਼ਾਇਦ ਇਹ ਜੋਗੀ ਕੋਈ ਮੰਤਰ ਜਾਣਦਾ ਹੈ, ਇਸੇ ਨਾਲ ਇਹ ਚਮਤਕਾਰ ਕਰਦਾ ਹੈ। ਉਸਨੇ ਗੁਰੂ ਜੀ ਦੀ ਪ੍ਰੀਖਿਆ ਲੈਣ ਦਾ ਨਿਸ਼ਚੈ ਕੀਤਾ। ਉਹ ਬੋਲਿਆ, ਠੀਕ ਹੈ, ਜੇ ਤੂੰ ਸੱਚਾ ਹੈ ਤਾਂ ਆ, ਅਸੀਂ ਦੋਵੇਂ ਤਪ ਕਰਾਂਗੇ। ਜੋ ਵੱਧ ਤਪ ਕਰੇਗਾ, ਉਹੀ ਸੱਚਾ। ਗੁਰੂ ਜੀ ਨੇ ਸ਼ਾਂਤ ਭਾਵ ਨਾਲ ਕਿਹਾ, ਠੀਕ ਹੈ, ਜਿਵੇਂ ਤੂੰ ਚਾਹੇ। ਦੋਵਾਂ ਨੇ ਨਿਸ਼ਚਿਤ ਕੀਤਾ ਕਿ ਉਹ ਇਕਾਂਤ ਸਥਾਨ ਤੇ ਬੈਠ ਕੇ ਚਾਲੀ ਦਿਨ ਤੱਕ ਬਿਨਾਂ ਅੰਨ ਪਾਣੀ ਦੇ ਤਪ ਕਰਾਂਗੇ। ਗੁਰੂ ਜੀ ਨੇ ਸਿਰਫ ਇਹ ਕਿਹਾ, ਮੈਂ ਕਿਸੇ ਸਾਧਨਾ ਨਾਲ ਨਹੀਂ, ਆਪਣੇ ਵਾਹਿਗੁਰੂ ਦੇ ਨਾਮ ਨਾਲ ਜੀਵਾਂ ਹਾਂ। ਦਿਨ ਬੀਤਣ ਲੱਗੇ। ਪੀਰ ਬਹਾਵਲ ਸ਼ੱਕਰ ਨੇ ਆਪਣੀ ਪੂਰੀ ਤਾਕਤ ਮੰਤਰ ਤੇ ਤਾਵੀਜ਼ ਲਗਾ ਦਿੱਤੇ ਤਾਂ ਜੋ ਉਹ ਵੱਧ ਦੇਰ ਤੱਕ ਟਿਕ ਸਕੇ। ਪਰ ਹੌਲੀ-ਹੌਲੀ ਉਸ ਦਾ ਸਰੀਰ ਕਮਜ਼ੋਰ ਹੋ ਗਿਆ, ਚਿਹਰਾ ਪੀਲਾ ਪੈ ਗਿਆ, ਅੱਖਾਂ ਧਸ ਗਈਆਂ। ਉਧਰ ਗੁਰੂ ਨਾਨਕ ਦੇਵ ਜੀ ਉਸੇ ਸ਼ਾਂਤੀ ਵਿੱਚ ਬੈਠੇ ਰਹੇ। ਉਹਨਾਂ ਦੇ ਚਿਹਰੇ ਤੇ ਉਹੀ ਰੂਹਾਨੀ ਤੇਜ਼ ਸੀ, ਉਹੀ ਆਨੰਦ। ਹਵਾ ਵੀ ਜਿਵੇਂ ਉਹਨਾਂ ਦੇ ਨਾਮ ਵਿੱਚ ਝੂਮ ਰਹੀ ਸੀ। ਜਦੋਂ ਚਾਲੀ ਦਿਨ ਪੂਰੇ ਹੋਏ ਤਾਂ ਲੋਕ ਮੁੜ ਇਕੱਠੇ ਹੋਏ।
ਵੇਖਿਆ, ਪੀਰ ਬਹਾਵਲ ਸ਼ੱਕਰ ਥੱਕਿਆ ਹੋਇਆ ਹੈ ਤੇ ਗੁਰੂ ਨਾਨਕ ਦੇਵ ਜੀ ਦਾ ਚਿਹਰਾ ਚਾਨਣ ਵਾਂਗ ਚਮਕ ਰਿਹਾ ਹੈ। ਪੀਰ ਨੇ ਨਤਮਸਤਕ ਹੋ ਕੇ ਕਿਹਾ, ਗੁਰੂ ਨਾਨਕ, ਤੂੰ ਸੱਚਾ ਹੈ, ਤੇਰੇ ਰੱਬ ਦਾ ਨਾਮ ਹੀ ਅਸਲੀ ਤਪ ਹੈ। ਗੁਰੂ ਜੀ ਨੇ ਮੁਸਕਰਾ ਕੇ ਕਿਹਾ, ਨਾ ਮੈਂ ਕੋਈ ਕਰਾਮਾਤ ਕਰਦਾ ਹਾਂ, ਨਾ ਜਾਦੂ। ਜੋ ਵੀ ਕਰਦਾ ਹੈ, ਉਹੀ ਖੁਦਾ ਕਰਦਾ ਹੈ। ਮਨ ਵਿੱਚ ਨਾਮ ਵਸ ਜਾਵੇ ਤਾਂ ਸਾਰਾ ਸੰਸਾਰ ਆਪ ਹੀ ਬਦਲ ਜਾਂਦਾ ਹੈ। ਪੀਰ ਦੀਆਂ ਅੱਖਾਂ ਵਿੱਚੋਂ ਹੰਝੂ ਵਗ ਪਏ। ਉਸਨੇ ਕਿਹਾ, ਹੁਣ ਮੈਂ ਸਮਝ ਗਿਆ ਕਿ ਖੁਦਾ ਨੂੰ ਪਾਉਣ ਦਾ ਰਾਹ ਕਿਸੇ ਕਿਤਾਬ ਜਾਂ ਕਰਮਕਾਂਡ ਵਿੱਚ ਨਹੀਂ, ਸਗੋਂ ਪਿਆਰ ਤੇ ਸੱਚਾਈ ਵਿੱਚ ਹੈ। ਗੁਰੂ ਜੀ ਨੇ ਉਸ ਨੂੰ ਗਲੇ ਲਾ ਕੇ ਕਿਹਾ, ਵਾਹਿਗੁਰੂ ਸਭ ਵਿੱਚ ਹੈ, ਨਾ ਕੋਈ ਵੱਡਾ, ਨਾ ਕੋਈ ਛੋਟਾ, ਸਭ ਇੱਕੋ ਜੋਤ ਤੋਂ ਬਣੇ ਹਨ। ਉਸ ਦਿਨ ਤੋਂ ਪੀਰ ਬਹਾਵਲ ਸ਼ੱਕਰ ਨੇ ਆਪਣਾ ਅਹੰਕਾਰ ਛੱਡ ਦਿੱਤਾ। ਉਸ ਨੇ ਆਪਣੇ ਚੇਲਿਆਂ ਨੂੰ ਉਪਦੇਸ਼ ਦਿੱਤਾ ਕਿ ਹੁਣ ਤੋਂ ਕੋਈ ਵੀ ਧਰਮ ਜਾਂ ਜਾਤ ਦੇ ਨਾਂ ਤੇ ਲੜਾਈ ਨਾ ਕਰੇ। ਖੁਦਾ ਸਭ ਦਾ ਹੈ ਤੇ ਸੱਚਾ ਧਰਮ ਪਿਆਰ ਹੈ। ਕਥਾ ਸੁਣਨ ਵਾਲੇ ਸਭ ਲੋਕ ਭਾਵ ਭੀਨੇ ਹੋ ਗਏ। ਕੋਈ ਗੁਰੂ ਜੀ ਦੇ ਚਰਨ ਛੂੰਹਦਾ, ਕੋਈ ਵਾਹਿਗੁਰੂ ਦਾ ਨਾਮ ਜਪਦਾ। ਚੌਂ ਪਾਸੇ ਪਿਆਰ ਤੇ ਸ਼ਾਂਤੀ ਦਾ ਮਾਹੌਲ ਬਣ ਗਿਆ। ਗੁਰੂ ਨਾਨਕ ਦੇਵ ਜੀ ਨੇ ਅੰਤ ਵਿੱਚ ਕਿਹਾ, ਸੰਸਾਰ ਦਾ ਸਭ ਤੋਂ ਵੱਡਾ ਚਮਤਕਾਰ ਹੈ ਪਿਆਰ। ਜੋ ਪਿਆਰ ਵਿੱਚ ਜਿਉਂਦਾ ਹੈ, ਉਹੀ ਖੁਦਾ ਦੇ ਨੇੜੇ ਹੁੰਦਾ ਹੈ। ਪਿਆਰੀ ਸੰਗਤ ਜੀ, ਇਹੋ ਸੁਨੇਹਾ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਕਿ ਨਾ ਕੋਈ ਹਿੰਦੂ ਹੈ, ਨਾ ਕੋਈ ਮੁਸਲਮਾਨ, ਅਸੀਂ ਸਭ ਇੱਕੋ ਪ੍ਰਭੂ ਦੀ ਸੰਤਾਨ ਹਾਂ। ਜਿਸ ਦਿਨ ਅਸੀਂ ਇਹ ਗੱਲ ਆਪਣੇ ਹਿਰਦੇ ਵਿੱਚ ਉਤਾਰ ਲਵਾਂਗੇ, ਉਸ ਦਿਨ ਸਾਰੇ ਭੇਦ ਮਿਟ ਜਾਣਗੇ ਤੇ ਸੰਸਾਰ ਵਿੱਚ ਸੱਚੀ ਅਮਨ ਸ਼ਾਂਤੀ ਸਥਾਪਿਤ ਹੋ ਜਾਵੇਗੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇਹ ਕਥਾ ਸਾਨੂੰ ਇਹੀ ਪ੍ਰੇਰਣਾ ਦਿੰਦੀ ਹੈ ਕਿ ਸਾਨੂੰ ਕਿਸੇ ਧਰਮ ਜਾਂ ਨਾਮ ਨਾਲ ਨਹੀਂ, ਸਗੋਂ ਆਪਣੇ ਕਰਮ ਤੇ ਪਿਆਰ ਨਾਲ ਪਰਮਾਤਮਾ ਨੂੰ ਪਛਾਣਨਾ ਚਾਹੀਦਾ ਹੈ। ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਅੱਜ ਵੀ ਓਨਾ ਹੀ ਸੱਚਾ ਹੈ ਜਿੰਨਾ ਸੈਂਕੜਿਆਂ ਸਾਲ ਪਹਿਲਾਂ ਸੀ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਦੋਸਤੋ, ਜੇਕਰ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਇਹ ਸਾਖੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰੋ, ਆਪਣੇ ਦੋਸਤਾਂ ਅਤੇ ਪਰਿਵਾਰ ਨਾਲ ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਸੀਂ ਅਗਲੀ ਰੂਹਾਨੀ ਕਹਾਣੀਆਂ ਵੀ ਪਹਿਲਾਂ ਦੇਖ ਸਕੋ। ਘੰਟੀ ਦਬਾਉਣਾ ਨਾ ਭੁੱਲਣਾ ਤਾਂ ਜੋ ਹਰ ਨਵੀਂ ਕਥਾ ਦੀ ਸੂਚਨਾ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।